ਉੱਨੀ ਸੌ ਅਠਾਸੀ ਦੇ ਵਿੱਚ ਅੱਤਵਾਦ ਪੀਕ ਤੇ ਸੀ। ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ ਐਸਐਚਓ ਲੈਵਲ ਤੱਕ ਮੀਟਿੰਗ ਕਰੀ ਸੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਛ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ, ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ 'ਚ ਪਹੁੰਚੇ ਸੀਗੇ, ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾਂ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ
ਉਹ- ਉਹ- ਮੈਂ- ਜਿਹੜੀ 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 ਗੱਲ ਸ- ਪੁੱਛਣ ਵਾਲੀ ਆ, ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ? ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ।
ਸਾਡੇ ਅਸੀਂ ਡਿਫੈਂਸ ਦਿੱਤੀ ਆ, ਅਸੀਂ ਡਿਫੈਂਸ ਦਿੱਤੀ ਆ। ਅਸੀਂ ਅ, ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਆ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅ, ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ ਪੰਜਾਬ ਪੁਲਿਸ ਨੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ੍ਹ ਨੂੰ ਇੱਥੇ ਖ- ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ 'ਚ ਆਏ ਤਾਂ ਉਹਦੇ ਵੀ ਸੋਚਾਂਗੇ। ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਹਾਂ ਬਿਲਕੁਲ, ਅਜੇ ਵੀ ਜਿਹੜੇ ਡੀਐਸਪੀ ਦਿਲਬਾਗ ਸਿੰਘ ਤੇ ਐਸਐਚਓ ਗੁਰਬਚਨ ਸਿੰਘ ਨੂੰ ਵੱਡੀ ਸਜ਼ਾ ਸੁਣਾਈ ਹੈ, ਜਿਹਦੇ ਵਿੱਚ
ਸੈਂਟਰ ਗਵਰਨਮੈਂਟ ਤੋਂ ਪੁੱਛੋ। ਜਦੋਂ ਉੱਨੀ ਸੌ ਅਠਾਸੀ ਦੇ ਵਿੱਚ ਅੱਤਵਾਦ ਪੀਕ ਤੇ ਸੀ, ਸੈਂਟਰ ਦੇ ਇੱਕ ਹੋਮ ਮਿਨਿਸਟਰ ਆਏ ਸੀਗੇ, ਉਹਨਾਂ ਨੇ ਐਸਐਚਓ ਲੈਵਲ ਤੱਕ ਮੀਟਿੰਗ ਕਰੀ ਸੀ ਵੀ ਦੱਸੋ ਅੱਤਵਾਦ ਕਿਵੇਂ ਖਤਮ ਹੋਊਗਾ, ਕੀ ਕੁਛ ਤੁਹਾਨੂੰ ਚਾਹੀਦਾ। ਤੇ ਅੱਜ ਉਹਨਾਂ ਨੂੰ ਜਾ ਕੇ ਪੁੱਛੋ, ਤੇ ਅੱਜ ਉਹ ਗੱਲ ਨਹੀਂ ਕਰਦੇ। ਜਦੋਂ ਉੱਨੀ ਸੌ ਸਤਾਨਵੇਂ ਦੇ ਵਿੱਚ ਅਡਵਾਨੀ ਸਾਹਿਬ ਨੇ ਰਥ ਯਾਤਰਾ ਕੀਤੀ ਸੀਗੀ, ਆਂਧਰਾ ਪ੍ਰਦੇਸ਼ 'ਚ ਪਹੁੰਚੇ ਸੀਗੇ, ਸਾਡੇ ਸਰਦਾਰ ਅਜੀਤ ਸਿੰਘ ਸੰਧੂ ਹੋਣਾਂ ਨੇ ਸੁਸਾਈਡ ਕੀਤੀ ਸੀਗੀ ਟ੍ਰੇਨ ਥੱਲੇ ਆ ਕੇ। ਉਹਨਾਂ ਨੇ ਆਂਧਰਾ ਪ੍ਰਦੇਸ਼ ਦੇ ਅਫਸਰਾਂ ਨੇ ਮੈਮੋਰੈਂਡਮ ਦਿੱਤਾ ਸੀਗਾ।
ਗੁਲਸ਼ਨ ਕੁਮਾਰ ਤੇ ਹਿੰਦੂ ਪਰਿਵਾਰ ਦੇ ਨਾਲ ਸੰਬੰਧਿਤ ਸੀ, ਉਹਨੂੰ ਕਿਉਂ ਮਾਰਿਆ ਜੀ ਤੁਸੀਂ?
ਉਹ ਉਹ- ਉਹ ਮੈਂ ਜਿਹੜੀ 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 ਗੱਲ ਸ- ਪੁੱਛਣ ਵਾਲੀ ਆ, ਉਹ ਤਾਂ ਪੁੱਛੋ।
ਨਹੀਂ, ਤੁਸੀਂ ਕਿਉਂ ਮਾਰਿਆ ਜੀ ਉਹਨੂੰ, ਗੁਲਸ਼ਨ ਕੁਮਾਰ ਨੂੰ, ਜਿਹੜੇ ਦੋਸ਼ ਆਇਦ ਹੋਏ ਅੱਜ ਤੁਹਾਡੇ ਤੇ?
ਸਾਡੇ ਅਸੀਂ ਡਿਫੈਂਸ ਦਿੱਤੀ ਆ ਅਸੀਂ ਡਿਫੈਂਸ ਦਿੱਤੀ ਆ। ਅਸੀਂ ਅ, ਨਿਆਂਪਾਲਿਕਾ ਦਾ ਰਿਸਪੈਕਟ ਕਰਦੇ ਆ। ਅਸੀਂ ਉੱਥੇ ਹਾਈ ਕੋਰਟ ਤੇ ਚੈਲੰਜ ਕਰਾਂਗੇ। ਉਹ ਜਦੋਂ ਅ, ਅਡਵਾਨੀ ਸਾਹਿਬ ਨੂੰ ਉੱਥੇ ਪੁੱਛਿਆ ਵੀ ਪੰਜਾਬ ਪੁਲਿਸ ਦੇ ਸੁਸਾਈਡ ਕਰ ਰਹੇ ਆ, ਜੇ ਅੱਜ ਨਕਸਲਿਜ਼ਮ ਦੇ ਵਿੱਚ ਕੱਲ ਨੂੰ ਇੱਥੇ ਖ- ਖਤਮ ਹੋਇਆ, ਸਾਡੇ ਤੇ ਵੀ ਕੇਸ ਹੋਏ, ਸਾਨੂੰ ਵੀ ਸੁਸਾਈਡ ਕਰਨੀ ਪਏਗੀ। ਅਡਵਾਨੀ ਸਾਹਿਬ ਕਹਿੰਦੇ ਜਦੋਂ ਅਸੀਂ ਪਾਵਰ ਚ ਆਏ ਤਾਂ ਉਹਦੇ ਵਿੱਚ ਸੋਚਾਂਗੇ। ਉਹਨਾਂ ਨੂੰ ਪੁੱਛੋ।
ਸੀਬੀਆਈ ਨੇ ਜਿਹੜੀ ਸਜ਼ਾ ਆਇਦ ਕੀਤੀ ਹੈ, ਸੰਤੁਸ਼ਟ ਹੋ ਜੀ ਇਹਦੇ ਤੋਂ?
ਕੋਈ ਨਹੀਂ ਸੰਤੁਸ਼ਟ ਹੈ, ਅਸੀਂ ਇਹਨੂੰ ਚੈਲੰਜ ਕਰਾਂਗੇ ਹਾਈ ਕੋਰਟ ਦੇ ਵਿੱਚ।
ਹਾਂ ਬਿਲਕੁਲ, ਅਜੇ ਵੀ ਅ, ਜਿਹੜੇ ਦੇ ਡੀਆਈਜੀ ਗੁਰਬਚਨ ਸਿੰਘ ਸਨ, ਉਹਨਾਂ ਦੇ ਵੱਲੋਂ ਵੱਡਾ ਦਾਅਵਾ ਹੈ ਕਿ ਅਸੀਂ ਅਜੇ ਵੀ ਜਿਹੜੀ ਅੱਗੇ ਸਜ਼ਾ ਹੈ ਤੇ ਪੂਰੀ ਤਰੀਕੇ ਦੇ ਨਾਲ ਜਿਹੜਾ ਉਹ ਜੁਡੀਸ਼ੀਅਲ ਐਕਸ਼ਨ ਨੂੰ ਚੈਲੰਜ ਕਰਾਂਗੇ। ਪਰ ਜਿਹੜਾ ਅੱਜ ਸੀਬੀਆਈ ਦੀ ਅਦਾਲਤ ਨੇ ਵੱਡਾ ਫੈਸਲਾ ਲਿਆ ਹੈ, ਡੀਐਸਪੀ ਦਿਲਬਾਗ ਸਿੰਘ ਤੇ ਐਸਐਚਓ ਗੁਰਬਚਨ ਸਿੰਘ ਨੂੰ ਵੱਡੀ ਸਜ਼ਾ ਸੁਣਾਈ ਹੈ, ਜਿਹਦੇ ਵਿੱਚ ਸੱਤ ਸਾਲ ਦੀ।